ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ ਦੋਸਤੋ? ਸੋ ਅੱਜ ਦੋਸਤੋ ਤੁਹਾਨੂੰ ਆਪਾਂ ਨੀਲੀ ਰਾਵੀ ਦੇ ਵਿੱਚ ਤਿੰਨ ਨਗ ਦਿਖਾਉਣੇ ਸੀਗੇ। ਸੋ ਸਾਹਮਣੇ ਤੁਸੀਂ ਦੇਖ ਸਕਦੇ ਆ ਨੀਲੀ ਰਾਵੀ ਦੀਆਂ ਝੋਟੀਆਂ, ਐ ਲਾਟਾਂ ਮਾਰਦੀਆਂ, ਬਲਬ ਵਰਗੀਆਂ ਵੱਲੋਂ ਜਿਵੇਂ ਚਮਕ ਹੁੰਦੀ ਇਦਾਂ ਦੀਆਂ ਅੱਖਾਂ ਤੇ ਜ਼ਬਾਨ ਗੁਲਾਬੀ ਆ ਦੋਸਤੋ। ਤੇ ਕੋਈ ਚਿੱਟੇ ਮੂੰਹ ਦੇ ਵਿੱਚ ਆ, ਕੋਈ ਟੇਢੀ ਧਾਰੀ ਆਉਂਦੀ ਆ, ਕੋਈ ਬੱਗੀ ਮੁੱਛ 'ਚ ਆ ਦੋਸਤੋ। ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ ਦੋਸਤੋ, ਫੇਰ ਨਾ ਮੈਨੂੰ ਕਿਹੋ, ਲਾਂਭਾ ਨਾ ਦਿਆ ਕਰੋ। ਸੋ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਐਡਰੈਸ ਕਨਫਰਮ ਕਰਾ ਦਾਂ। ਨੀਲੀ ਰਾਵੀ ਦੇ ਕੱਟੇ ਕੱਟੀਆਂ ਖਰੀਦਣ ਲਈ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ ਦੋਸਤੋ। ਨਾਮ ਅਮਨਦੀਪ ਸਿੰਘ ਢਿੱਲੋਂ, ਪਿੰਡ ਅਕਾਲੀਆਂ ਵਾਲਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ। News Raj farm ਆਪਣਾ YouTube ਤੇ ਚੈਨਲ ਆ ਤੇ News Raj farm ਆਪਣਾ Facebook ਤੇ ਪੇਜ ਆ। ਚੁਰਾਸੀ ਦੋ ਛੇ ਛੇ ਇਕਤਾਲੀ ਜ਼ੀਰੋ ਤਿੰਨ ਆਪਣਾ ਮੋਬਾਈਲ ਨੰਬਰ ਆ। ਇਹਨਾਂ ਮੋਬਾਈਲ ਨੰਬਰਾਂ ਤੇ ਸੰਪਰਕ ਕਰਨਾ ਤੁਸੀਂ, ਹੋਰ ਕੋਈ ਮੇਰੇ ਤੋਂ ਤੀਜਾ ਫੋਨ ਨਹੀਂ, ਦੂਜਾ ਫੋਨ ਨਹੀਂ ਦੋਸਤੋ, ਇਸੇ ਇੱਕੋ ਨੰਬਰ ਚੱਲਦਾ ਵਾ। ਇਸੇ ਨੰਬਰ ਤੇ ਜੋ ਵੀ ਤੁਸੀਂ ਗੱਲਬਾਤ ਕਰਨੀ ਕਰ ਸਕਦੇ, ਹੋਰ ਨੰਬਰ ਦੀ ਕੋਈ ਮੇਰੀ ਗਾਰੰਟੀ ਨਹੀਂ, ਕਿਉਂਕਿ ਮੇਰੀਆਂ ਕਈ ਪੋਸਟਾਂ ਲਾਹ ਕੇ ਆਪਣੇ ਚੈਨਲ ਤੇ ਵੀ ਪਾ ਰਹੇ ਆ, ਆਪਦਾ ਨੰਬਰ ਦੇ ਰਹੇ, ਇਸ ਕਰਕੇ ਥੋੜਾ ਜਿਹਾ ਬਚਿਓ ਇਹ ਚੀਜ਼ ਤੋਂ। ਆ ਚੁਰਾਸੀ ਦੋ ਛੇ ਛੇ ਇਕਤਾਲੀ ਜ਼ੀਰੋ ਤਿੰਨ ਮੇਰੇ ਕੋਲੇ ਚੱਲਦਾ ਨੰਬਰ ਦੋਸਤੋ, ਮਤਲਬ ਪੰਦਰਾਂ ਸਾਲ ਹੋ ਗਏ ਆ। ਬਾਕੀ ਦੋਸਤੋ ਅੱਜ ਤੁਹਾਨੂੰ ਤਿੰਨ ਨਗ ਦਿਖਾਉਣੇ ਆ, ਉਮੀਦ ਕਰੂੰਗਾ ਕਿ ਤੁਹਾਨੂੰ ਪਸੰਦ ਆਉਣਗੇ। ਇੱਧਰ ਵਾਈਟ ਫੇਸ ਦੇ ਵਿੱਚ ਕੱਟੀ ਦੋਸਤੋ, ਬਿਲਕੁਲ ਜਾਇਜ਼ ਜੀ ਮਾਰਕਿੰਗ, ਝਾਂਜਰਾਂ ਝੁੰਜਰਾਂ ਪਾਈਆਂ, ਸ਼ੌਂਕੀ ਵੀਰ ਤੋਂ ਲੈ ਕੇ ਆਏ ਆ ਤੇ ਨਿੱਕਾ ਨਿੱਕਾ ਸਿੰਗ ਆ ਦੋਸਤੋ। ਜਿਹੜੇ ਕਹਿੰਦੇ ਸੀ ਕਿ ਅਸੀਂ ਸਾਂਭਣੀ ਆ, ਦਸ ਗਿਆਰਾਂ ਮਹੀਨੇ ਦੇ ਨੇੜੇ ਉਮਰ ਆ, ਤੇ ਸਾਂਭ ਲਿਓ ਵੀ ਮਿੱਤਰੋ। ਕੱਟੀ ਬਰੀਡ ਦੀ ਆ, ਬਿਲਕੁਲ ਬਰੀਕ ਪੂਛ ਆ ਦੇਖੋ। ਤੇ ਤੁਹਾਨੂੰ ਮੇਰਾ ਅਡਰ ਦਿਖਾਉਣਾ ਦੋਸਤੋ, ਆ ਕਰਿਓ ਚੈੱਕ, ਥੱਲਿਓਂ ਵਾਈਟ ਅਡਰ ਆ ਤੇ ਜਿਹੜੇ ਚਾਰ ਚਾਰ ਪੰਜ ਪੰਜ ਉਂਗਲਾਂ ਦਾ ਗੈਪ ਆ ਤੇ ਪਿੱਛਾ ਬਹੁਤ ਹੀ ਨਜਾਇਜ਼ ਚੰਗਾ। ਬਾਕੀ ਦੋਸਤੋ ਇਸ ਤੋਂ ਅੱਗੇ ਬੱਗੀ ਮੁੱਛ ਤੇ ਅੱਖ ਬਿਲਕੁਲ ਨੀਲੀ ਵਾਲੀ, ਸਿੰਗ ਪਤਲਾ, ਇਹ ਕੱਟੀ ਆ। ਸੋ ਮੱਥੇ ਚੋਂ ਉਵੇਂ ਡੂੰਘ ਪੈਂਦਾ ਦੇਖ ਸਕਦੇ ਆ, ਅੱਖ ਬਿਲਕੁਲ ਨੀਲੀ ਰਾਵੀ ਵਾਲੀ, ਚਾਰੇ ਪੈਰਾਂ ਦੇ ਜਾਇਜ਼ ਜੀ ਮਾਰਕਿੰਗ ਆ ਦੋਸਤੋ। ਬਾਕੀ ਪੂਛ ਜਿਹੜੀ ਦੋਸਤੋ ਬਿਲਕੁਲ ਭੋਏਂ ਤੱਕ ਜਾਂਦੀ ਆ। ਤੇ ਇਹਦੀਆਂ ਤੁਹਾਨੂੰ ਮੈਂ ਅਡਰ ਤੇ ਝਾਤ ਮਰਾਉਣਾ, ਤੁਹਾਨੂੰ ਬਰੀਕੀਆਂ ਦੱਸਦਾ ਦੋਸਤੋ, ਵੈਸੇ ਤਾਂ ਤੁਸੀਂ ਸਮਝ ਹੀ ਜਾਣਾ। ਦੇਖੋ ਰਿੰਕਲ ਪੈਂਦੇ ਉਵੇਂ ਅਡਰ 'ਚ ਤੇ ਬਿਲਕੁਲ ਬਰੀਕ ਪੂਛ ਆ ਭਲਾ ਦੀ ਦੋਸਤੋ, ਸੱਤ ਵਲ ਮਾਰ ਲਓ। ਆ ਦੇਖੋ ਜ਼ਬਾਨ ਗੁਲਾਬੀ, ਅੱਖ ਬਿਲਕੁਲ ਨੀਲੀ ਵਾਲੀ ਦੋਸਤੋ, ਮੱਥੇ 'ਚ ਉਵੇਂ ਡੂੰਘ ਪੈਂਦਾ ਤੇ ਚੰਗੀ ਝੋਲੀ ਦੀ ਕੱਟੀ ਆ। ਬਹੁਤ ਹੱਡਾਂ ਪੈਰਾਂ ਦੀ ਬੜੀ ਖੁੱਲੀ ਬਣੂਗੀ ਦੋਸਤੋ ਇਹ ਵੀ ਕਰਮਾਂ ਵਾਲੀ। ਆਉਣ ਵਾਲੇ ਸਮੇਂ ਦੇ ਵਿੱਚ ਚੰਗਾ ਮਿਲਕ ਰਿਕਾਰਡ ਇਹਨੇ ਮੰਨ ਲਓ ਦੇ ਕੇ ਤੇ ਨਾਮ ਰੋਸ਼ਨ ਕਰਨਾ ਕਰਮਾਂ ਵਾਲੀ ਨੇ। ਸੋ ਇਸ ਤੋਂ ਅੱਗੇ ਜਿਹੜੀ ਕੱਟੀ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਦੋਸਤੋ, ਚਾਰੇ ਪੈਰਾਂ ਦੇ ਜਾਇਜ਼ ਮਾਰਕਿੰਗ, ਅੱਖ ਬਿਲਕੁਲ ਨੀਲੀ ਰਾਵੀ ਵਾਲੀ। ਆਹ ਦੇਖੋ ਬਿਲਕੁਲ ਦੋਨੋਂ ਅੱਖਾਂ ਨੀਲੀ ਰਾਵੀ ਵਾਲੀਆਂ। ਕੋਹੀਨੂਰ ਸਾਹ ਦੀ ਧੀ ਆ ਦੋਸਤੋ, ਮਾਂ ਜਿਹੜੀ ਨਾਭੇ ਫਾਰਮ ਦੀ ਆ, ਬੂਰੀ ਸੀ, ਇਸ ਕਰਕੇ ਥੋੜਾ ਜਿਹਾ ਕੱਕੇਪਣ ਚ ਆ। ਤੇ ਤੁਸੀਂ ਇਹਦੀ ਬਿਊਟੀ ਦੇਖ ਸਕਦੇ ਆ, ਆਹ ਦੇਖ ਸਕਦੇ ਆ ਬਿਊਟੀ, ਸਿੰਗ ਬਿਲਕੁਲ ਨਿੱਕਾ। ਅਡਰ ਤੁਹਾਨੂੰ ਮੈਂ ਦਿਖਾਉਣਾ ਦੋਸਤੋ, ਮਾਰਿਓ ਝਾਤ, ਸੂਪਰ ਵੀ ਨਿਸ਼ਾਨ ਆ। ਆ ਦੇਖਿਓ, ਆ ਝੋਲੀ ਦੋਸਤੋ, ਇੱਕ ਵਾਰ ਫੇਰ ਝੋਲੀ ਦਿਖਾਉਣਾ ਮੈਂ ਤੁਹਾਨੂੰ। ਇਹ ਆ ਕਰੋ ਝੋਲੀ ਚੈੱਕ। ਇਹ ਝੋਲੀਆਂ ਨਹੀਂ ਮਿਲਣੀਆਂ, ਹਜ਼ਾਰਾਂ ਦੁਨੀਆ ਤੁਰੀ ਫਿਰਦੀ ਆ, ਡੰਗਰ ਵੀ ਚੜ੍ਹਦੇ ਤੋਂ ਚੜ੍ਹਦੇ ਵੇਖੇ ਹੋਣਗੇ। ਮੈਂ ਅੱਗੇ ਕਹਿਣਾ ਹੁੰਦਾ ਵੀ ਜਿਹੜੀ ਬਾਲਟੀ 'ਚ ਪੰਜ ਕਿਲੋ ਦੁੱਧ ਪੈਣਾ, ਪੰਜ ਹੀ ਪੈਣਾ, ਸੱਤ ਨਹੀਂ ਪਾ ਸਕਦੇ। ਸੋ ਮੇਰੀਆਂ ਗੱਲਾਂ ਕੌੜੀਆਂ ਤਾਂ ਜ਼ਰੂਰ ਲੱਗ ਜਾਂਦੀਆਂ ਕਈ ਸੱਜਣ ਭਰਾਵਾਂ ਨੂੰ, ਪਰ ਖਰੀਆਂ ਹੁੰਦੀਆਂ। ਸੋ ਇਹ ਸੀ ਅੱਜ ਤਿੰਨ ਨਗ, ਜੇ ਕਿਸੇ ਨੂੰ ਕੋਈ ਨੂੰ ਪਸੰਦ ਆਉਣ ਤਾਂ ਦੋਸਤੋ ਸੰਪਰਕ ਕਰ ਲਿਓ। ਜਿਉਂਦੇ ਵਸਦੇ ਰਹੋ ਪੰਜਾਬੀਓ। ਐਡਰੈਸ ਕਰ ਲਿਓ ਫਿਰ ਇੱਕ ਵਾਰ ਨੋਟ। ਆ ਆਪਣਾ ਐਡਰੈਸ ਆ, ਮੋਬਾਈਲ ਨੰਬਰ ਆ ਜਿਹੜੇ ਸਕਰੀਨ ਤੇ ਚੱਲਦੇ ਪਏ ਆ। ਸੋ ਧੰਨਵਾਦ ਦੋਸਤੋ ਵੀਡੀਓ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।